ਹਾਂਜੀ, ਕਰਿਓ ਜੀ ਅੱਜ ਨਵੀਂ exercise ਪਾਵਰ ਵਰਕਆਊਟ ਦੇ ਵਿੱਚ ਅਸੀਂ ਕਰਨ ਦੇ ਆ ਕਿ ਡੰਡ ਮਾਰ ਕੇ ਅੱਬੇ ਉੱਠਣਾ ਨਹੀਂ ਆਪਾਂ, ਥੱਲੇ ਥੱਲੇ ਨਾਲ ਤੁਰੇ ਆਉਣਾ। ਇਹ ਵੀ ਤੁਸੀਂ ਆਪਣੇ ਪਾਵਰ ਵਰਕ ਦੇ ਵਿੱਚ ਇਹਨੂੰ ਸ਼ਾਮਲ ਕਰਿਓ। ਅਸੀਂ ਫੋਕਸ ਕਰ ਦਿੰਦੇ ਇੱਕ ਅੱਧੇ ਪਲੇਅਰ ਤੇ। ਆ ਵੇਖੋ, ਇਸ ਤਰੀਕੇ ਨਾਲ exercise ਸਾਰੀ ਲੱਗਣੀ ਹੈ। ਇਹ ਪਾਵਰ ਵਰਕਆਊਟ ਦੇ ਵਿੱਚ ਸ਼ਾਮਲ ਕਰ ਲਿਓ exercise ਤੁਸੀਂ ਇਹ ਵੀ ਆਪਣੀ। ਇਹ ਪੰਜਾਹ ਪੰਜਾਹ ਦਾ ਸੈੱਟ ਲਾ ਲਓ, ਚਾਲੀ ਚਾਲੀ ਦਾ ਲਾ ਲਓ, ਤੀਹ ਤੀਹ ਦਾ ਲਾ ਲਓ, ਪਰ ਰਿਕਾਰਡ ਜ਼ਰੂਰ ਰੱਖਿਆ ਕਰੋ ਆਪਣਾ, ਕਿਉਂਕਿ ਬਿਨਾਂ ਰਿਕਾਰਡ ਤੋਂ ਕੋਈ ਵੀ ਪਲੇਅਰ exercise ਨਾ ਲਾਇਆ ਕਰੋ, ਕਿਉਂਕਿ ਜਦੋਂ ਨੈਕਸਟ ਦਿਨ ਸਾਡਾ ਫਿਰ ਪਾਵਰ ਵਰਕਆਊਟ ਆਉਣਾ ਵਾ ਤੇ ਆਪਾਂ ਨੂੰ ਪਹਿਲੋਂ ਪਤਾ ਹੋਵੇ ਕਿ ਅਸੀਂ ਆਹ ਪਹਿਲੇ ਸੈੱਟ 'ਚ ਪਹਿਲੇ ਦਿਨ ਆਪਾਂ ਇੰਨੇ ਲਾਏ ਸੀ, ਤੇ ਫਿਰ ਸਾਨੂੰ ਆਪਣੀ ਪਰਫੋਰਮੈਂਸ ਦਾ ਪਤਾ ਲੱਗੂਗਾ ਕਿ ਅਸੀਂ ਅੱਗੇ ਨਾਲੋਂ ਗਰੋਥ ਕੀਤੀ ਆ ਕਿ ਨਹੀਂ। ਜੇ ਪਹਿਲੇ ਦਿਨ ਅਸੀਂ ਪੰਜਾਹ ਲਾਏ ਆ ਤੇ ਦੂਜੇ ਦਿਨ ਅਸੀਂ ਆ ਕੇ ਪੰਤਾਲੀ ਲਾਉਣ ਡੇ, ਤੇ ਫਿਰ ਅਸੀਂ ਡਾਊਨ ਜਾਣ ਡੇ ਆ। ਤੇ ਜੇ ਬਾਅਦ 'ਚ ਅਗਲੇ ਦਿਨ ਪਾਵਰ ਵਰਕ ਦੇ ਵਿੱਚ ਫੇਰ ਆ ਕੇ ਪੰਜਾਹ ਦੇ ਪੰਜਾਹ ਹੀ ਲਾਏ ਆ, ਤੇ ਫਿਰ ਵੀ ਅਸੀਂ ਉੱਥੇ ਸਟਿਲ ਕਰ ਗਏ ਆ। ਇਸ ਕਰਕੇ ਰਿਕਾਰਡ ਤੋਂ ਬਿਨਾਂ ਅਸੀਂ ਗਰੋਥ ਨਹੀਂ ਕਰ ਸਕਦੇ। ਇਹ ਤੁਹਾਨੂੰ ਫੋਕਸ ਕਰਤਾ ਇੱਕ ਪਲੇਅਰ ਤੇ ਅਸੀਂ। ਇਸ ਤਰੀਕੇ ਨਾਲ ਸਾਰੀ exercise ਤੁਸੀਂ ਲਾਉਣੀ ਹੈ।